ਦਾਸ ਕਈ ਵਾਰ ਬੇਨਤੀ ਕਰਦਾ ਹੈ, ਜਿੱਥੇ ਦੁਨਿਆਵੀ ਪੜ੍ਹਾਈ ਦੀ ਵੀ ਲੋੜ ਹੈ, ਉਸ ਦੇ ਨਾਲ ਨਾਲ ਗੁਰਬਾਣੀ ਦੀ ਸੰਥਿਆ ਜ਼ਰੂਰ ਲਵੇ ਭਾਈ। ਕੋਈ ਗੁਰਬਾਣੀ ਦੀ ਸੰਥਿਆ ਲਵੇ ਉਹਨਾਂ ਗੁਰਮੁਖਾਂ ਕੋਲੋਂ ਜਿਨ੍ਹਾਂ ਨੇ ਆਪ ਸੰਥਿਆ ਲਈ ਹੈ। ਫਿਰ ਸਾਨੂੰ ਵਿਸਰਾਮ ਦਾ ਪਤਾ ਲੱਗੇਗਾ, ਸ਼ੁੱਧ ਉਚਾਰ ਦਾ ਪਤਾ ਲੱਗੇਗਾ। ਪਿਆਰਿਓ, ਜੇ waheguru ਨੇ ਕਿਸੇ ਨੂੰ ਇਹ ਗੁਣ ਦਿੱਤਾ ਹੈ, ਦੂਸਰੇ ਨੂੰ ਸੰਥਿਆ ਦਿਓ, ਗੁਰਬਾਣੀ ਪੜ੍ਹਾਓ, ਭਾਈ ਜਪਜੀ ਸਾਹਿਬ ਕਰਾ ਦਿਓ, ਪਹਿਲਾਂ ਮੂਲ ਮੰਤਰ ਦੱਸੋ, ਫਿਰ ਕਿ ਭਾਈ ਬਾਣੀ ਪੜ੍ਹਿਆ ਕਰੋ, ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਬਾਣੀ ਸੁਣੋ, ਬਾਣੀ ਪੜ੍ਹੋ। ਇਹ ਤੋਂ ਵੱਡੀ ਹੋਰ ਸੇਵਾ ਕਿਹੜੀ ਹੈ? ਜੇ waheguru ਨੇ Kirtan ਦੀ ਦਾਤ ਦਿੱਤੀ ਹੈ, ਭਾਈ ਕਿਸੇ ਨੂੰ Kirtan ਸਿਖਾ ਦਿਓ। ਜੇ ਦੁਨਿਆਵੀ ਗੁਣ ਵੀ ਹਨ ਤੁਹਾਡੇ ਕੋਲ ਪਿਆਰੇ, ਕੋਈ ਵੀ ਦੁਨਿਆਵੀ ਗੁਣ, ਤਾਂ ਉਹ ਕਿਸੇ ਨੂੰ ਗੁਣ ਸਿਖਾ ਦਿਓ, ਉਹਦਾ ਕਾਰੋਬਾਰ ਚੱਲ ਪਏਗਾ। ਕੋਈ ਵੀ ਹੈ, ਬਹੁਤ ਸਾਰੇ ਹੈ, ਉਹ ਕੰਮ ਕਰਾਈ ਜਾਂਦੇ ਆ, ਗੁਣ ਲੁਕਾ ਕੇ ਰੱਖਣਗੇ, ਪਰ ਇਹ ਦਰਗਾਹ ਦੇ ਵਿੱਚ ਜਾ ਕੇ ਪੁੱਛਿਆ ਜਾਣਾ, ਤੈਨੂੰ ਇੰਨੇ ਗੁਣ ਦਿੱਤੇ ਸੀ, ਕਿਸੇ ਨੂੰ ਸਿਖਾਇਆ ਤੂੰ? ਜੇ ਗੁਣ ਸਿਖਾਉਣ ਨਾਲ ਕਿਸੇ ਦਾ ਭਲਾ ਹੋ ਜਾਂਦਾ ਹੈ, ਕਾਰੋਬਾਰ ਚੱਲਦਾ ਹੈ, ਇਹ ਵੀ ਵੱਡੀ ਭਾਈ ਸੇਵਾ ਹੈ। ਤਾਂ ਅਨੇਕ ਪ੍ਰਕਾਰ ਦੀ ਸੇਵਾ ਹੈ ਭਾਈ। ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਕਿਸੇ ਲੋੜਵੰਦ ਦੀ ਮਦਦ ਕਰਨੀ ਹੈ, ਉਹਦਾ ਸਾਥ ਦੇਣਾ ਹੈ। ਜਿਵੇਂ ਭਾਈ ਕੋਈ ਕਿਸਾਨ ਹੈ, ਉਹਦੇ ਕੋਲ ਟਰੈਕਟਰ ਹੈ, ਪਾਣੀ ਦਾ ਇੰਤਜ਼ਾਮ ਹੈ, ਲਾਗੇ ਏਕੜ 2 ਏਕੜ ਵਾਲਾ ਹੈ, ਉਹਨੂੰ ਟਰੈਕਟਰ ਦੇ ਦਿਓ, ਪਾਣੀ ਦੇ ਦਿਓ ਉਸਨੂੰ। ਇਸੇ ਤਰ੍ਹਾਂ ਕਿਸੇ ਗਰੀਬ ਬੱਚੇ ਨੂੰ ਪੜ੍ਹਾ ਦੇਣਾ, ਕਿਸੇ ਗਰੀਬ ਪਰਿਵਾਰ ਦੀ ਬੱਚੀ ਦੀ ਸ਼ਾਦੀ ਹੋ ਜਾਵੇ। ਕਈ ਤਰ੍ਹਾਂ ਦੀ ਸੇਵਾ ਹਨ ਭਾਈ। ਗੁਰੂ ਪਰਮੇਸ਼ਰ ਤੇ ਹਰ ਥਾਂ ਹੀ ਦੇਖਦਾ ਹੈ ਸਰ।